ਗੱਡੀ ਨੂੰ ਅੱਗ ਲੱਗੀ ਹੋਈ ਆ ਫੋਰਚੂਨਰ ਨੂੰ। ਆਹ ਸਕਾਰਪੀਓ ਖੜੀ ਆ, ਸਿੱਧੀ ਟੱਕਰ ਹੋਈ।
ਲੁਧਿਆਣਾ ਦੇ ਸਮਰਾਲਾ ਕੋਲ ਬੀਤੀ ਰਾਤ ਇੰਨਾ ਵੱਡਾ ਹਾਦਸਾ ਹੋਇਆ ਕਿ ਇਸ ਹਾਦਸੇ ਦੇ ਵਿੱਚ ਲੁਧਿਆਣਾ ਈਸਟ ਦੇ ACP ਅਤੇ ਗਨਮੈਨ ਦੀ ਮੌਤ ਹੋ ਗਈ, ਜਦਕਿ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਰਾਤ 1 ਵਜੇ ਸਮਰਾਲਾ ਦੇ ਕੋਲ ਪੈਂਦੇ ਪਿੰਡ ਦਿਆਲਪੁਰਾ ਤੇ ਕੋਲ ਬਣੇ ਫਲਾਈਓਵਰ ਤੇ ਇੱਕ ਦਰਦਨਾਕ ਹਾਦਸਾ ਹੋਇਆ, ਜਿਸ ਵਿੱਚ ਲੁਧਿਆਣਾ ਈਸਟ ਦੇ ACP ਅਤੇ ਉਹਨਾਂ ਦੇ ਗਨਮੈਨ ਦੀ ਮੌਤ ਹੋ ਗਈ। ਜੀ ਹਾਂ, ਦੱਸ ਦਈਏ ਕਿ ਜ਼ਖਮੀ ਡਰਾਈਵਰ ਨੂੰ DMC ਭਰਤੀ ਕਰਵਾਇਆ ਗਿਆ। ਮ੍ਰਿਤਕਾਂ ਦੀ ਪਛਾਣ ACP Sandeep Singh ਅਤੇ ਮ੍ਰਿਤਕ ਗਨਮੈਨ ਪਰਮਜੋਤ ਸਿੰਘ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਫੋਰਚੂਨਰ ਗੱਡੀ 'ਚ ਸਵਾਰ ਹੋ ਲੁਧਿਆਣਾ ਈਸਟ ਦੇ ACP Sandeep Singh ਆਪਣੇ ਗਨਮੈਨ ਅਤੇ ਡਰਾਈਵਰ ਨਾਲ ਚੰਡੀਗੜ੍ਹ ਤੋਂ ਆ ਰਹੇ ਸੀ ਕਿ ਸਮਰਾਲਾ ਦੇ ਕੋਲ ਇੰਨਾ ਜ਼ਿਆਦਾ ਭਿਆਨਕ Accident ਹੋ ਗਿਆ। ਇਸ ਦੇ ਨਾਲ ਹੀ ਇਸ ਖਬਰ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਜ਼ਿਲ੍ਹਾ ਲੁਧਿਆਣਾ ਦੀ ਜੋ ਪੁਲਿਸ ਹੈ, ਸਮਰਾਲਾ ਸਿਵਲ ਹਸਪਤਾਲ ਵਿਖੇ ਪਹੁੰਚੀ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਦੋ ਪੇਸ਼ੈਂਟਸ ਆਏ ਸੀ ਜਿਹੜੇ ਗੈਸਪਿੰਗ ਸਟੇਜ ਤੇ ਸੀਗੇ, ਬਹੁਤ ਹੀ ਮਤਲਬ ਰਿਵਾਈਵ ਕਰਨ ਵਾਲੀ ਸਟੇਜ ਤੇ ਸੀਗੇ, ਜਿਨ੍ਹਾਂ ਦਾ CPR ਕਰਨਾ ਚਾਹੀਦਾ ਸੀਗਾ। ਉਹਨਾਂ ਤੋਂ ਤਿੰਨ ਆਈਆਂ ਸੀਗੀਆਂ, ਉਹਨਾਂ ਤੋਂ ਦੋ ਐਕਸਪਾਇਰ ਹੋਏ ਨੇ।
ਤੀਜੇ ਕੀ ਨਾਮ ਸੀ ਉਹਨਾਂ ਦੇ ਜਿਹੜੇ ਐਕਸਪਾਇਰ ਹੋਏ ਨੇ?
ਇੱਕ ACP Sandeep Singh ਹੈ ਜੀ, ਇੱਕ ਪਰਮਜੋਤ ਸਿੰਘ ਹੈ, ਉਹਨਾਂ ਦਾ ਗਨਮੈਨ ਸੀਗਾ ਕਿਹਾ ਜਾ ਰਿਹਾ, ਸਾਨੂੰ ਦੱਸਿਆ ਜਾ ਰਿਹਾ, ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ ਹੈ, ਨਾਮ ਮੈਨੂੰ ਧਿਆਨ
ਤੇ ਕਿੰਨੀ ਕੁ ਉਮਰ ਹੋਊਗੀ ਉਹਨਾਂ ਦੀ, ਕੁਛ ਹੈ ਆਈਡੀਆ?
ਅੱਛਾ, 30-40 ਕੁ ਸਾਲ ਦੇ ਆਸ-ਪਾਸ।
ਤੇ ਜਿਹੜਾ ਗਨਮੈਨ ਸੀਗਾ, ਉਹਦੀ ਕਿੰਨੀ ਕੁ ਉਮਰ ਹੋਊਗੀ?
30 ਕੁ ਦੇ ਆਸ-ਪਾਸ।
ਤੇ ਜਿਹੜਾ ਡਰਾਈਵਰ ਸੀਗਾ ਜਿਹਨੂੰ ਰੈਫਰ ਕੀਤਾ ਗਿਆ, ਕਿੱਥੇ ਕੀਤਾ ਗਿਆ?
ਅਸੀਂ ਤਾਂ ਆਪਣੇ ਵੱਲੋਂ ਲੁਧਿਆਣੇ ਰੈਫਰ ਕੀਤਾ ਜੀ।
ਤੇ ਕਿੰਨਾ ਕੁ ਇੰਜਰਡ ਸੀ ਉਹਦਾ, ਕਿੰਨੇ ਸੱਟ ਲੱਗੀ?
ਉਹ ਠੀਕ ਸੀ ਫਿਲਹਾਲ ਕਹਿ ਸਕਦੇ ਹਾਂ, ਬਾਕੀ ਉਹਨਾਂ ਦੀਆਂ ਇਨਵੈਸਟੀਗੇਸ਼ਨਸ ਹੋਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ।
ਡੈਡ ਬੋਡੀ ਹਸਪੀਟਲ 'ਚ?
ਹਾਂਜੀ, ਬਿਲਕੁਲ।
ਇਹ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ASP ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ, ਨਾਲ ਉਹਨਾਂ ਦਾ ਸਟਾਫ ਸੀਗਾ, ਗਨਮੈਨ ਸੀਗੇ, ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਪੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਹੀ ਸਿੱਧੀ ਟੱਕਰ ਹੋ ਗਈ, ਜਿਸ ਨਾਲ ਜਿਹੜੀ ਉਹਨਾਂ ਦੀ ਫੋਰਚੂਨਰ ਗੱਡੀ ਸੀ ਉਹਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸਾਡੀ ਫੋਰਸ ਆ ਜਿਹੜੀ ਮੌਕੇ 'ਤੇ ਪਹੁੰਚ ਗਈ ਸੀਗੀ, ਫਾਇਰ ਬ੍ਰਿਗੇਡ ਗੱਡੀ ਵੀ ਮੰਗਵਾ ਕੇ ਉੱਥੇ ਅੱਗ 'ਤੇ ਕਾਬੂ ਪਾਇਆ ਗਿਆ ਤੇ ਅਨਫੋਰਚੂਨਟਲੀ ਉਹਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਮੁੰਡਾ ਗਨਮੈਨ ਆ, ਉਹਦੀ ਡੈਥ ਹੋ ਗਈ ਹੈ।
ਤੇ ਕਿੱਥੇ ਤੈਨਾਤ ਸੀ?
ਇਹ ਲੁਧਿਆਣੇ ਤੈਨਾਤ ਸੀ।
ਫੋਰਚੂਨਰ 'ਚ ਕਿੰਨੇ ਜਣੇ ਸੀਗੇ?
ਇਹ ਤਿੰਨ ਜਣੇ ਸੀਗੇ ਜੀ।
ਤੀਜੇ ਦੀ ਹਾਲਾਤ?
ASP ਸਾਹਿਬ ਤੇ ਇੱਕ ਉਹਨਾਂ ਦਾ ਗਨਮੈਨ, ਇੱਕ ਮੁੰਡਾ ਡਰਾਈਵਰ। ਡਰਾਈਵਰ ਦੇ ਸੱਟਾਂ ਲੱਗੀਆਂ ਤੇ ਗਨਮੈਨ ਤੇ ASP ਸਾਹਿਬ ਦੀ ਡੈਥ ਹੋ ਗਈ।
ਤੇ ਜਿਹੜੀ ਸਕਾਰਪੀਓ ਗੱਡੀ ਦੇ ਦੋ ਬੰਦੇ ਸੀ, ਉਹ ਗ੍ਰਿਫਤਾਰ ਕੀਤੇ ਗਏ ਨੇ?
ਉਹ ਹੈ ਨਹੀਂ ਸੀ ਉੱਥੇ ਜਦੋਂ ਗਏ ਨੇ, ਉਹਦੇ ਨਾਲ ਦੀ ਨਾਲ ਲੋਕਾਂ ਨੇ ਜਿਹੜੇ ਨੇ ਚੱਕ ਲਏ ਨੇ ਉਹ।
ਕੁਛ ਪਤਾ ਲੱਗਿਆ ਗੱਡੀ ਕਿੱਥੇ ਦੀ ਸੀਗੀ ਉਹ?
ਗੱਡੀ ਇਹ।